ਕਰਮ ਆਪੋ ਆਪਣੀ ਸਿਮਰ ਕੇ ਦੂਜਨੀ ਨਾਮ ਧਿਆਇਆ, ਗਏ ਮਸਕਤ ਘਾਲ। ਕੇਤੀ ਛੁੱਟੀ ਨਾਲ ਗਏ ਮਸਕਤ ਘਾਲ। ਨਾਨਕ ਤੇ ਮੁਖ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਸਾਧ ਸੰਗਤ ਜੀ। ਇਹ ਜੋ ਬੋਹੜ ਹੈ, ਇਹਦੇ ਨਾਲ ਇੱਕ ਬਹੁਤ ਪੁਰਾਣਾ ਜੰਡ ਦਾ ਦਰਖਤ ਹੈ, ਜਿਹੜਾ ਕਿ ਅੰਦਰੋਂ ਕੋਰ ਹੈ ਔਰ ਉੱਪਰ ਤੋਂ ਬਿਲਕੁਲ ਹਰਿਆ ਭਰਿਆ, ਇਸੇ ਤਰ੍ਹਾਂ ਦੇਖਦੇ ਆਏ ਹਾਂ ਅੱਜ ਤੋਂ ਚਾਲੀ ਸਾਲ ਪਹਿਲਾਂ ਤੋਂ, ਜਿੱਥੇ ਕਿ ਲੋਕ ਮਾਨਤਾ ਵੀ ਮੰਨਦੇ ਆ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਤੇ ਇੱਥੇ ਲੋਕ ਗੁੱਗਾ ਪੂਜਿਆ ਜਾਂਦਾ ਸੀ ਲੋਕਾਂ ਵੱਲੋਂ, ਪਰ ਹੁਣ ਇਸ ਦੀ ਚਾਰ ਦੀਵਾਰੀ ਕਰ ਦਿੱਤੀ ਗਈ ਹੈ। ਤੇ ਇਹ ਮਾਨਤਾ ਪਹਿਲਾਂ ਦੰਦ ਕਥਾ ਹੁੰਦੀ ਸੀ ਕਿ ਇਹ ਜਿਹੜਾ ਜੰਡ ਆ, ਇਹ ਜਦੋਂ ਗੁਰੂ ਅਰਜਨ ਦੇਵ ਜੀ ਸੰਮਤ ਸੋਲਾਂ ਸੌ ਛਿਆਲੀ ਈਸਵੀ ਨੂੰ ਮਾਤਾ ਗੰਗਾ ਜੀ ਨੂੰ ਵਿਆਹੁਣ ਆਏ ਸੀ, ਇੱਕੀ ਹਾੜ ਸੰਮਤ ਸੋਲਾਂ ਸੌ ਛਿਆਲੀ, ਗੋਇੰਦਵਾਲ ਸਾਹਿਬ ਤੋਂ ਚੱਲ ਕੇ ਜਦ ਇੱਥੇ ਆਏ, ਇਸ ਪਵਿੱਤਰ ਧਰਤੀ ਤੇ ਚਰਨ ਪਾਏ, ਤੇ ਜਿਹੜੀ ਰਸਮ ਦੇ ਅਨੁਸਾਰ ਇਸ ਪਿੰਡ ਦੀ ਸੀ ਕਿ ਜੰਡ ਦਾ ਕਿੱਲਾ ਪਟਾਇਆ ਗਿਆ। ਕੁਛ ਦੰਦ ਕਥਾਵਾਂ ਤੇ ਕੁਝ ਮਾਨਤਾ ਇਹ ਸੀ ਕਿ ਇਹ ਉਹੀ।